ਉਹਨਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਸਾਨੂੰ ਫੇਸਬੁੱਕ ਤੇ ਮਿਲੀ ਸੀ ਜਿਹਦਾ ਅਸੀਂ ਅੰਬੈਸੀ ਨੂੰ ਭੇਜਿਆ ਸੀ ਉੱਥੇ ਦੇ ਨੂੰ ਤੇ ਉਹਨਾਂ ਦਾ ਜਵਾਬ ਵੀ ਆਇਆ ਕਿ ਅਸੀਂ ਉਹ ਬੱਚਿਆਂ ਦੇ ਨਾਲ ਜਿੰਨੇ ਵੀ ਹੈਗੇ ਆ ਇਹ ਤਕਰੀਬਨ 12 ਲੜਕੇ ਆ ਜੀ ਇਹਨਾਂ ਦੇ ਨਾਲ ਸੰਪਰਕ ਵੀ ਹੋ ਗਿਆ ਜ ਇਹਨਾਂ ਦੇ ਵਿੱਚੋਂ ਇੱਕ ਮੁੰਡਾ ਤੇ ਸਾਬਕੋਟ ਦਾ ਤੇ 7 ਲੜਕੇ ਇੱਕ ਵਾਰੀ ਫੜ ਹੋਇਆ ਬਾਕੀ ਇਕੱਲਾ ਇਕੱਲਾ ਹੈਗਾ ਵੱਖਰੇ ਵੱਖਰੇ ਥਾਵਾਂ ਤੋਂ ਫੜ ਹੋਇਆ ਇੱਕਠੇ 12 ਹੈਗੇ ਆ ਉਸ ਜੇਲ੍ਹ ਦੇ ਵਿੱਚ ਜਿਹਦੇ ਵਿੱਚ 7 ਮੁੰਡੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਖਾਸ ਕਰਕੇ ਪੰਜਾਬੀ ਆ ਤੇ ਕੋਈ ਹਰਿਆਣਾ ਕੋਈ ਜੁਪੀ ਤੇ ਇੱਕ ਮੁੰਡਾ ਕਲਕੱਤੇ ਤੋਂ ਵੀ ਆ ਉਹਨਾਂ ਦੇ ਵਿੱਚ ਤੇ ਇਹ ਇੱਕ ਰਾਮਪਾਲ ਆ ਉਹਦੀ ਮੁੰਡੇ ਦੀ ਉਮਰ 35 ਸਾਲ ਉਹ 3.5 ਲੱਖ ਰੁਪਏ ਦੇ ਕੇ ਗਿਆ ਉੱਥੇ ਉਹਨੇ ਅੱਗੇ ਲੰਘਦਾ ਹੋਊਗਾ ਜੇ ਕੀ ਕਾਰਨ ਆ ਉੱਥੇ ਫੜਿਆ ਗਿਆ ਇਰਮੇਨੀਆ ਦੇ ਵਿੱਚ ਉਹਨਾਂ ਨੇ ਲਾਡੀ ਗੱਲ ਨਾਂ ਦਾ ਕੋਈ ਏਜੰਟ ਆ ਉਹ ਹਰਿਆਣਾ ਦਾ ਹੈ ਉਹਨਾਂ ਨੂੰ ਉਹਨਾਂ ਨੇ 9 ਲੱਖ ਰੁਪਏ ਇਟਲੀ ਪਹੁੰਚਾਉਣ ਦੇ ਪੈਸੇ ਲੈ ਸੀਗੇ ਪਰ ਉਹ ਇਰਮੇਨੀਆ ਦੇ ਵਿੱਚ ਫਸੇ ਹੋਏ ਉਹਤੇ ਇੱਕ ਕੋਲਕੱਤਾ ਦਾ ਮੁੰਡਾ ਜਿਹਦਾ ਨਾਮ ਮੁਨੀਰ ਉਹ ਵੀ ਉੱਥੇ ਉਹਨਾਂ ਨਾਲ ਫਸਿਆ ਹੋਇਆ 11 ਮਾਰਚ 24 ਨੂੰ ਦੋਵਾਂ ਮੁੰਡਿਆਂ ਨੂੰ ਰਾਮਪਾਲ ਤੇ ਮੁਨੀਰ ਨੂੰ ਇਰਮੇਨੀਆ ਜੌਰਜੀਆ ਸਰੱਦ ਉਤੇ 5 ਮੁੰਡੇ ਹੋਰ ਏਜੰਟ ਲਿਆਏ ਤੇ ਉਹਨਾਂ ਦੇ ਨਾਲ ਉਹ ਜੋੜ ਦਿੱਤੇ ਕਿ ਸਤਾ ਨੂੰ ਉਹਨਾਂ ਨੇ ਜੌਰਜੀਆ ਦੀ ਸਰਦ ਪਾਰ ਕਰਨੀ ਸੀ ਉਥੇ ਉਹ ਉਹ ਪਹਿਲੇ ਜਿਹੜੇ ਹੈਗੇ ਉਹ ਫੜੇ ਗਏ ਉਹਨਾਂ ਦੇ ਵਿੱਚ ਉੱਤਰ ਪ੍ਰਦੇਸ਼ ਹਰਿਆਣਾ ਉਤਰਾਖੰਡ ਪਟਿਆਲਾ ਖੰਨਾ ਰਾਜਸਥਾਨ ਤੇ ਦੇ ਜਿਹੜੇ ਬੱਚੇ ਆ ਇਹਨਾਂ ਦੇ ਵਿੱਚ ਕੁੱਲ ਜਿਹੜੇ ਹੈਗੇ ਆ 12 ਨੌਜਵਾਨ ਉਹਨਾਂ ਦੀ ਜੋ ਉਹਨਾਂ ਨੇ ਤਕਲੀਫ ਲਿਖੀ ਸੀਗੀ ਕਿ ਸਾਨੂੰ ਇੱਥੇ ਭੋਜਨ ਨਹੀਂ ਮਿਲਦਾ ਇਸੇ ਸਾਡਾ ਨਾਲ ਬਿਹਤਰੀਆ ਨਹੀਂ ਕਰ ਰਹੇ ਸੋ ਉਹਨਾਂ ਨੂੰ ਐਮਬੈਸੀ ਨੂੰ ਮਲੇ ਸੀਗੇ ਤੇ ਉਹਨਾਂ ਨੇ ਉਹਨਾਂ ਨਾਲ ਉਹਨਾਂ ਨੂੰ ਲੈਟਰ ਵੀ ਲਿਖਿਆ ਕਿ ਇਹਨਾਂ ਨੂੰ ਜਿਹੜੀ ਹੈਗੀ ਬੰਦੀ ਖਾਾਕ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਹੁਣ ਉਹਨਾਂ ਦੀ کورٹ ਦੇ ਵਿੱਚੋਂ ਜਦੋਂ ਉਹਨਾਂ ਦੀ ਰਿਹਾਈ ਹੁੰਦੀ ਹੈ ਫੇਰ ਹੀ ਉਹ ਇਧਰ ਵਾਪਸ ਆ ਸਕਦੇ ਉਹਦੇ ਵਾਸਤੇ ਯਤਨ ਜਿਹੜੇ ਹੈਗੇ ਉਹ ਜਾਰੀ ਹੈ ਇਹ ਜੁਰਮ ਕੀਤਾ ਉਹਦੀ ਕੋਈ ਸਜ਼ਾ ਆਤਾ ਹੈ ਕਿ ਉਸ ਤੋਂ ਉਹਦੇ ਬਾਰੇ ਕੋਈ ਜ਼ਿਆਦਾ ਸਾਨੂੰ ਪਤਾ ਨਹੀਂ ਕਿ ਕੀ ਉਹਨਾਂ ਦੀ ਸਜ਼ਾ ਹੈ ਪਰ ਉਹਨਾਂ ਦੇ ਪਰਿਵਾਰ ਬਹੁਤ ਇੱਥੇ ਹੁਣ ਸਜ਼ਾ ਹੀ ਭੁਗਤ ਰਿਹਾ ਜੀ ਇਹਨਾਂ ਨੇ ਪੈਸੇ ਪੱਲਿਓ ਦੇ ਕੇ ਆਪਣੇ ਬੱਚੇ ਭੇਜਿਆ ਪੈਸੇ ਵੀ ਏਜੰਟ ਖਾ ਗਿਆ ਤੇ ਨਾਲ ਹੁਣ ਉਹ ਫਸੇ ਹੋਇਆ ਚਿੰਤਾ ਦੇ ਵਿੱਚ ਪਿੱਛੇ ਪਰਿਵਾਰ ਆ ਕਿਉਂਕਿ ਜਿਵੇਂ ਜਿਵੇਂ ਇਹਨਾਂ ਦੇ ਮਾਪੇ ਨੂੰ ਪਤਾ ਲੱਗਦਾ ਕਿ ਉਹ ਬੱਚੇ ਜਿਹੜੇ ਹੈਗੇ ਉੱਥੇ ਹੈ ਉਹ ਸਾਰੇ ਹੁਣ ਸੰਪਰਕ ਕਰ ਰਹੇ ਤੇ ਇਸੇ ਤੇ ਹੀ ਉਹਨਾਂ ਨੂੰ ਵਿਸ਼ਵਾਸ ਦਿਵਾਉਣੇ ਕਿ ਅਸੀਂ ਯਤਨ ਕਰ ਰਹੇ ਆ ਬੇਸੀ ਯਤਨ ਕਰ ਰਹੀਏ ਜਦੋਂ ਵੀ ਉਹਨਾਂ ਦੇ ਕੋਰਟ ਵੱਲੋਂ ਉਹਨਾਂ ਦੇ ਫਰੀ ਹੁੰਦੇ ਆ ਸਰੋ ਬੱਚੇ ਜਿਹੜੇ ਘਰ ਆ ਕੇ ਵਾਪਸ ਹੁਣ ਉਹਦੇ ਵਾਸਤੇ ਉਹ ਯਤਨ ਜਿਹੜੇ ਹੈਗੇ ਸਾਰੇ ਜਾਰੀ ਰੱਖਾਂਗੇ ਸੰਪਰਕ ਦੇ ਨੇ ਜਾਫਾ ਹੁੰਦਾ ਜਾ ਰਿਹਾ ਹੈ ਜਿਹਾਂ ਮਾਮਲੇ ਦੇ ਵਿੱਚ ਤੁਸੀਂ ਕਰਨੀ ਕਿ ਸਨ ਕਰਨ ਹੀ ਹੈ ਕਿ ਸਾਡੇ ਜਦੋਂ ਅਸੀਂ ਕੋਈ ਸਾਡੇ ਵਿਦੇਸ਼ ਵਿੱਚ ਜਾਂਦਾ ਹੈ ਜਿਸ ਤਰ੍ਹਾਂ ਉਹਨਾਂ ਦੇਖਦੇ ਕਿ ਆਰਥ ਹਾਰਥ ਕਾਲ ਤਾਂ ਜਿਹੜਾ ਗਰੀਬ ਪਰਿਵਾਰ ਜਦੋਂ ਨੁਗਵਾਂੜੀ ਦੀ ਕੋਠੀ ਪੈ ਜਾਂਦੀ ਹੈ ਜਾਂ ਉਹ ਕੋ ਠੀਕ ਹੋ ਜਾਂਦਾ ਤੇ ਦੂਸਰੇ ਬੱਚੇ ਵੀ ਕਹਿੰਦੇ ਸੀ ਵੀ ਉਹਨੂੰ ਜਿਹੜਾ ਵੀ ਬੱਚਾ ਪਲੱਸ 2 ਕਰਦਾ ਉਹ ਸਾਰੇ ਮਾਂ-ਬਾਪ ਕਹਿੰਦੇ ਅਗੇ ਸੀ ਬੱਚਿਆਂ ਨੂੰ ਪੁੱਛੋ ਕਹਿੰਦੇ ਸੀ ਬਾਹਰ ਜਾਣਾ ਇੱਕ ਜਿਹੜਾ ਹੈਗਾ ਧੌੜ ਬਣ ਗਈ ਹੈ ਜਿਹਦੇ ਵਿੱਚ ਕੁਝ ਸਫਲ ਹੋ ਜਾਂਦੇ ਆ ਉਸ ਧੌੜ ਵਿੱਚ ਉੱਥੇ ਜਾ ਕੇ ਸੈੱਟ ਹੋ ਜਾਂਦੇ ਵਧੀਆ ਤਰੀਕੇ ਨਾਲ ਚਲੇ ਜਾਂਦੇ ਆ ਇੱਕ ਨੰਬਰ 'ਚ ਜਾਂਦੇ ਆ ਤੇ ਜਿਹੜੇ ਇੱਕ ਨੰਬਰ ਆਈਲੈਟਸ ਨਹੀਂ ਕਰ ਸਕਦੇ ਜਾਂ ਜਿਹੜੇ ਕੋਈ ਉਹ ਫਿਰ ਏਜੰਡਾ ਦੇ ਢਾਈ ਚੜ ਜਾਂਦੇ ਆ ਜਿਹੜੇ ਇਸ ਤਰ੍ਹਾਂ ਬਹੁਤ ਜ਼ਿਆਦਾ ਸਜ਼ਾ ਵੀ ਭੋਗ ਦਦੇ ਆ ਉਹਨਾਂ ਦੇ ਜੀਵਨ ਵੀ ਬਰਬਾਦ ਹੁੰਦਾ ਕਈ ਤਾਂ ਆਪਣਾ ਜੀਵਨ ਤੋਂ ਵੀ ਹੱਥ ਖੋ ਬਿੰਦੇ ਆ ਕਿਸ ਤਰ੍ਹਾਂ ਡੁੱਬ ਜਿਹੜੇ ਉਹਨਾਂ ਨੂੰ ਬਾਹਰ ਨਗਾਉਣਾ ਬਹੁਤ ਸਾਰਾ ਡੰਟ ਪਾਉਣੀ ਆ ਬਹੁਤੇ ਇਹੋ ਜਿਹੇ ਜੰਗਲਾਂ ਵਿੱਚ ਦੀ ਲੰਘਦੇ ਆ ਬਹੁਤ ਬੱਚੇ ਉੱਥੇ ਰਹਿ ਜਾਂਦੇ ਆ ਪਰ ਅਸੀਂ ਬੇਨਤੀ ਕਰਾਂਗੇ ਉਹਨਾਂ ਦੇ ਮਾਂ-ਵਾਪੇ ਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਉੱਥੇ ਜਾ ਕੇ ਕੁਝ ਜਿਹੜਾ ਹੈ ਫ੍ਰੀ ਨਹੀਂ ਮਿਲਦਾ ਉੱਥੇ ਵੀ ਬਹੁਤ ਮਿਹਨਤ ਮਸੱਕਤ ਕਰਨੀ ਪੈਂਦੀ ਹੈ ਕੋਈ ਵੀ ਅਸੀਂ ਦੇਖਦੇ ਸਾਰੇ ਮੁਲਕਾਂ ਵਿੱਚ ਅਸੀਂ ਜਾ ਕੇ ਆਉਨੇ ਆ ਤੇ ਇਥੇ ਨਾਲੋਂ ਜ਼ਿਆਦਾ ਮਿਹਨਤ ਉਸੇ ਕਰਨੀ ਪੈਂਦੀ ਹੈ ਤਾਂ ਜਾ ਕੇ ਟੱਡ ਪਰ ਨੂੰ ਕਿ ਰੋਟੀ ਜਿਹੜੀ ਹੈਗੀ ਮਿਲਦੀ ਹੈ ਇਸ ਵਾਸਤੇ ਕੁਝ ਬੇਰੁਜ਼ਗਾਰੀ ਵੀ ਜਿਹੜੀ ਹੈਗੀ ਆ ਵੱਡੀ ਗੱਲ ਆ ਕਿ ਸਾਡੇ ਆਬਾਦੀ ਦਾ ਬਹੁਤ ਲੋਡ ਆ ਉਹਨੀਆਂ ਸਰਕਾਰੀ ਜੋਬਾਂ ਜਾਂ ਹੋਰ ਸਾਡੇ ਉਹਨੇ ਆ ਸਾਧਨ ਨਹੀਂ ਖੇਤੀ ਵਿੱਚ ਅਗਲਾ ਕਹਿੰਦਾ ਕਿ ਕੁਝ ਬਣਦਾ ਨਹੀਂ ਤੇ ਮਾਂ-ਬਾਪ ਵੀ ਚਾਹੁੰਦਾ ਕਿ ਬੱਚਾ ਬਾਹਰ ਨਿਕਲ ਜਾਵੇ ਤੇ ਬੱਚੇ ਵੀ ਚਾਹੁੰਦੇ ਆ ਕਿ ਅਸੀਂ ਬਾਹਰ ਹੀ ਜਾਈਏ ਪਰਵੇਂ ਕਿਸ ਤਰ੍ਹਾਂ ਜਾਈਏ ਹੈਗੀ ਹੋੜ-ਪੋੜੀ ਬੜੀ ਗਲਤ ਲੱਗੀ ਹੋਈ ਹੈ ਜਾਓ ਜੀ ਸਦਕੇ ਬਾਹਰ ਜਾਓ ਚੰਗੇ ਜਿਹੜੇ ਆ ਵੀਜ਼ਾ ਲੈ ਕੇ ਜਾਓ ਵਰਕ ਪਰਮਿਟ ਲੈ ਕੇ ਜਾਓ ਉਹਦੀ ਜਿਹੜੀਆਂ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਆ ਇਸ ਮੁਲਕ ਜਾਣੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰੀ ਹੁੰਦੀ ਹੈ। ਸੋ ਜਦੋਂ ਅਸੀਂ ਇਨਲੀਗਲ ਗਲਤ ਤਰੀਕੇ ਦੇ ਨਾਲ ਅਸੀਂ ਉੱਥੇ ਜਾ ਕੇ ਉਹਨਾਂ ਦੇ ਕਾਨੂੰਨ ਨੂੰ ਵੀ ਤੋੜਦੇ ਆਂ ਤੇ ਉੱਥੇ ਦੇ ਜਿਹੜੇ ਹੈਗੇ ਸਜ਼ਾ ਵੀ ਭੋਗਦੇ ਆਂ ਤੇ ਫਿਰ ਬਹੁਤ ਇਹ ਜਦੋਂ ਬਾਹਰ ਜਾ ਕੇ ਬੰਦਾ ਫਸ ਜਾਂਦਾ ਉੱਥੇ ਦੇ ਵੀ ਆਪਣੇ ਕਾਨੂੰਨ ਹੁੰਦੇ ਆ। ਕੋਈ ਸਾਡੇ ਮੁਲਕ ਕੋਲ ਜਾਣ ਕੇ ਵੀ ਫੜਿਆ ਜਾਂਦਾ ਤੇ ਏਥੇ ਦੇ ਵੀ ਕਾਨੂੰਨ ਆ ਉਹਨੂੰ ਵੀ ਜਿਹੜੇ ਹੈਗੇ ਜੇਲ੍ਹ 'ਚ ਜਾਣਾ ਪੈਂਦਾ। ਸੋ ਫਿਰ ਵੀ ਜਿਹੜਾ ਹੈਗਾ ਜਿਹੜੀ ਸਾਡੇ ਮੈਸੀ ਆ ਵਿਦੇਸ਼ ਵਿਭਾਗ ਆ ਉਹ ਕਾਫੀ ਜਿਹੜੀ ਹੈਗੀ ਮਿਹਨਤ ਕਰ ਰਿਆ ਇਸ ਤੋਂ ਨੇ ਅੱਗੇ ਬੱਚੇ ਜ਼ਰੂਰ ਵਾਪਸ ਆਉਣ ਤੇ ਅੱਗੇ ਬੇਨਤੀ ਕਰਾਂਗੇ ਸਾਰੇ ਮਾਂ-ਬਾਪ ਨੂੰ ਕਿ ਜਿਹੜੇ ਬੱਚੇ ਭੇਜੋ ਜ਼ਰੂਰ ਜੇ ਕਿਸੇ ਨੇ ਜਾਣਾ ਤੇ ਪਰ ਅਜ ਗਲਤ ਤਰੀਕਿਆਂ ਦੇ ਨਾਲ ਏਜੰਟਾਂ ਦੇ ਢਾਈ ਚੜ ਕੇ ਨਾ ਭੇਜੋ ਬਹੁਤ ਖ਼ੇਜ਼ਲ ਖੁਆਰੀ ਆ ਤੇ ਬਹੁਤ ਤਰ੍ਹਾਂ ਦੇ ਉਹਦੇ ਵਿੱਚ ਜੋਖਮ ਆ ਤੇ ਉਹਨਾ ਆਪਣੇ ਬੱਚਿਆਂ ਨੂੰ ਆਪ ਨੂੰ ਜੋਖਮ ਵਿੱਚ ਨਾ ਪਾਓ ਪੜੋ ਲਿਖੋ ਜਿੱਥੇ ਮਰਜ਼ੀ ਜਾਓ ਦੁਨੀਆ ਦੇ ਜਾ ਸਕਦੇ ਆ ਅ ਤੁਸੀਂ ਵਰਕ ਪਰਮਿਟ ਦੇ ਉੱਤੇ ਜਾ ਸਕਦੇ ਆ ਹੋਰ ਕਈ ਤਰੀਕੇ ਆ ਬਾਹਰਲੇ ਮੁਲਕਾਂ ਚ ਨੂੰ ਜਾਣ ਦੇ ਉਹਨਾਂ ਸਹੀ ਤਰੀਕੇ ਤੇ ਜਾਓ ਕੱਲ ਦੇ ਏਜੰਟਾਂ ਦੇ ਢਾਏ ਨਾ ਚੜੋ ਨਾ ਪਹਿਲੀ ਬਰਬਾਦ ਕਰੋ ਨਾ ਪਛੰਦਾ ਜੀਵਨ ਬਰਬਾਦ ਕਰੋ ਇਹ ਅਸੀਂ ਬੇਨਤੀ ਕਰਾਂਗੇ ਬਜੀ ਆਖਰੀ ਸਵਾਲ ਹੈ ਨੇਪਾਲ ਤੇ ਚੀਨ ਅਜਿਹੇ ਮੁਲਕ ਨੇ ਜਿਹੜੇ ਕਿ ਆਪਣੇ ਯਾਤਰੀ ਨੂੰ ਐਨਓਸੀ ਜਾਰੀ ਕਰ ਦਿੰਦੇ ਨੇ ਕਿ ਉਹ ਕਿੱਥੇ ਜਾਣਾ ਹੁੰਦਾ ਹੈ ਉਹ ਤੁਹਾਡੀ ਸਰਕਾਰ ਨੂੰ ਪਤਾ ਹੁੰਦਾ ਹੈ ਕਿ ਜੇ ਇਹ ਵਿਅਕਤੀ ਕਿਸ ਵੀ ਜੇ ਤੇ ਜਾ ਰਿਹਾ ਹੈ ਕਿਸ ਮੁਲਕ ਜਾਰੀ ਹੈ ਉਹ ਐਨਓਸੀ ਲੈਣ ਤੋਂ ਬਾਅਦ ਜਿਹੜਾ ਉਹ ਉਹ ਕਿਸੇ ਵੀ ਜਹਾਜ਼ ਦੇ ਵਿੱਚ ਸਫ਼ਰ ਕਰ ਸਕਦਾ ਹੈ ਵਿਦੇਸ਼ ਯਾਤਰਾ ਦੇ ਲਈ ਪਰ ਭਾਰਤ ਵਿੱਚ ਅਜੇ ਹਾਲੇ ਕਿ ਲੱਗਦਾ ਹੈ ਕਿ ਭਾਰਤ ਨੂੰ ਅਜੇ ਕੋਈ ਨਹੀਂ ਐਨਓਸੀ ਜਿਹੜੀ ਹੈਗੀ ਉਹ ਤਾਂ ਜਦੋਂ ਇਮੀਗ੍ਰੇਸ਼ਨ ਕੋ ਜਾਂਦੇ ਆ ਇਮੀਗ੍ਰੇਸ਼ਨ ਚ ਇੱਕ ਕਰਦਾ ਹੀ ਹਰ ਨਾਗਰਿਕ ਨੂੰ ਉਦਾਂ ਤਾਂ ਜਾਣੀ ਨਹੀਂ ਕਿਸੇ ਨੂੰ ਦਿੰਦੇ ਤੁਸੀਂ ਜਦੋਂ ਵੀ ਜਹਾਜ਼ ਚੜੋਗੇ ਕੁਝ ਇਹ ਲੋਕਲ ਵੀ ਇਹਦਾ ਟ੍ਰੈਵਲ ਕਰਨਾ ਤੇ ਤੁਹਾਨੂੰ ਜਿਹੜਾ ਹੈਗਾ ਆਧਾਰ ਕਾਰਡ ਦਿਖਾਉਣਾ ਪਊਗਾ ਤੇ ਜੇ ਬਾਹਰ ਜਾਣੇ ਉਦੋਂ ਤਾਂ ਪੂਰੀ ਇਮੀਗ੍ਰੇਸ਼ਨ ਹੁੰਦੀ ਹੈ ਕਿਤੇ ਇਹੋ ਜਿਹਾ ਕੁਝ ਨਹੀਂਗਾ ਵੀ ਜਿਹੜਾ ਨਹੀਂ ਜਾਂਦਾ ਪਰ ਕਈ ਵਾਰ ਇਥੋਂ ਅਸੀਂ ਏਜੰਟ ਕੀ ਕਰਦੇ ਆ ਜਿਸ ਤਰ੍ਹਾਂ ਹੁਣ ਇੱਥੇ ਮਾਸਕਟ ਵਗੈਰਾ ਚੱਲ ਜਾਂਦੇ ਆ ਉਹਦਾ ਟੂਰਿਸਟ ਵੀਜ਼ਾ ਲੈ ਕੇ ਉਹਨੂੰ ਗਾਹ ਜਿਹੜਾ ਹੈਗਾ ਉਹਨੂੰ ਹੋਰ ਮੁਲਕਾਂ ਦੇ ਵਿੱਚ ਗਾ ਉੱਥੋਂ ਲੈ ਕੇ ਧੱਕ ਦਿੰਦੇ ਆ ਜਿਹੜੇ ਜਿੰਨਾ ਮੁਲਕਾਂ ਦੇ ਵਿੱਚ ਜਾਂ ਉਹ ਗਰੀਬ ਮੁਲਕਾ ਉਹਨਾਂ ਦੇ ਰਾਹੀਂ ਗਾ ਅਗਲੇ ਹੋਰਨਾਂ ਮੁਲਕਾਂ ਵਿੱਚ ਲਿਜਾਣ ਵਾਸਤੇ ਸੋ ਇਹੋ ਜਿਹਾ ਕੁਛ ਨਹੀਂ ਕਿ ਸਰਕਾਰ ਨੂੰ ਜਾਂ ਜਿਹੜਾ ਹੈਗਾ 에어ਪੋਰਟ ਦੇ ਉੱਤੇ ਜਾਂ ਇਮੀਗ੍ਰੇਸ਼ਨ ਨੂੰ ਨਹੀਂ ਪਤਾ ਪਰ ਉੱਥੇ ਜਿਹੜਾ ਕਹਿੰਦਾ ਕਿ ਟੂਰਿਸਟ ਵੀ ਜਾ ਸਕਦੇ ਆ ਪਰ ਹੁੰਦਾ ਕਿ ਇਹ ਜਾਣ ਦਾ ਮਕਸਦ ਕੋਈ ਹੋਰ ਹੁੰਦਾ ਉੱਥੇ ਜਾ ਕੇ ਫਸ ਜਾਂਦੇ ਆ ਫਿਰ ਪਤਾ ਲੱਗਦਾ ਸੋ ਇਹ ਜਿਹੜੀ ਪ੍ਰੋਬਲਮ ਇਸ ਕਰਕੇ ਕਿ ਅਸੀਂ ਉਸ ਮਕਸਦ ਲਈ ਜਾਂਦੇ ਨਹੀਂ ਜੇ ਜਾਊਗਾ ਤਾਂ ਜਿਹੜੇ ਜਿਹੜਾ ਫਾਰਕ ਪਰਮੈਂਟ ਤੇ ਉੱਤੇ ਕੋਈ ਜਾਂਦਾ ਪੂਰੀ ਜ਼ਿੰਮੇਵਾਰ ਉਹ ਜਿੱਥੇ ਦੇਸ਼ ਮੁਲਕ ਜਾ ਰਹੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਉਹਨਾਂ ਨੂੰ ਬਹੁਤ ਖਿੱਚਿਆ ਜਾ ਸਕਦਾ ਪਰ ਜਦੋਂ ਕੋਲ ਕੁਛ ਨੀਗਾ ਗਲਤ ਤਰੀਕੇ ਨਾਲ ਕਰਦੇ ਆ ਫਿਰ ਤਾਂ ਸਮਝ ਲਓ ਵੀ ਅਸੀਂ ਆਪ ਹੀ ਡਿਫਾਲਟਰ ਆ ਵੀ ਗਲਤ ਆ ਵੀ ਕਾਨੂੰਨ ਨੂੰ ਤੋੜਦੇ ਆ ਤਾਂ ਫਿਰ ਉਹ ਸਰਕਾਰਾਂ ਵੀ ਉੱਥੇ ਕੀ ਕਰ ਸਕਦੀਆਂ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par